ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਆਜੋ ਸਾਰੇ ਭੈਣ ਭਰਾ, ਆਪਾਂ ਲਾਈਵ ਦੇ ਵਿੱਚ ਜੁੜਦੇ ਆ ਤੇ ਬਸ ਵੱਧ ਤੋਂ ਵੱਧ ਲਾਈਵ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਹੋਰ ਵੀਰ ਭਰਾ ਨੇ ਉਹ ਵੀ ਆਪਣੇ ਦੇ ਆਪਣੇ ਨਾਲ ਲਾਈਵ ਦੇ ਵਿੱਚ ਜੁੜਦੇ ਰਹਿਣ। ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਆਜੋ ਪਹਿਲਾਂ ਲਾਈਵ ਦੇ ਵਿੱਚ ਛੇਤੀ ਤੋਂ ਛੇਤੀ ਲਾਈਵ ਨੂੰ ਜਰੂਰ ਸ਼ੇਅਰ ਕਰਦੇ ਰਿਹਾ ਕਰੋ ਤਾਂ ਜੋ ਜਿਹੜੇ ਹੋਰ ਆਪਣੇ ਭੈਣ ਭਰਾ ਜਿਹੜੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਤਕਰੀਬਨ ਜਾਂਦੀ ਹੈ ਜਾਂ ਜਿਹੜੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਗਈ ਆ, ਉਹ ਸਾਰੇ ਭੈਣ ਭਰਾ ਲਾਈਵ ਦੇ ਵਿੱਚ ਜੁੜੋ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਦੋਂ ਤੱਕ ਨਹੀਂ ਜੁੜਦੇ ਉਦੋਂ ਤੱਕ ਆਪਾਂ ਤੁਹਾਡੇ ਵਿਊ ਚੈੱਕ ਕਰਦੇ ਹਾਂ, ਤੁਸੀਂ ਕਿੰਨੇ ਕੁ ਜਣੇ ਨੇ, ਆਪਣਾ ਫੀਡਬੈਕ ਜ਼ਰੂਰ ਦੇ ਕੇ ਜਾਇਆ ਕਰੋ। ਤੇ ਜਿਹੜੇ ਵੀ ਜਦੋਂ ਲਾਈਵ ਦੇ ਵਿੱਚ ਜੁੜਨਗੇ, ਲਾਈਵ ਦੇ ਵਿੱਚ ਜੁੜੋ ਤੇ ਨਾਲ ਨਾਲ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਬਰਕਰਾਰ ਰਹੋਗੇ ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰਦੇ ਰਹੋਗੇ।
ਹਾਂਜੀ ਦੋਸਤੋ, ਸਤਿ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦਾ ਮੈਂ ਆਪਣੇ ਅੱਜ ਦੇ ਲਾਈਵ ਦੇ ਵਿੱਚ ਸਾਰੇ ਭੈਣ ਭਰਾਵਾਂ ਦਾ। ਸੋ ਜਿੰਨੇ ਵੀ ਵੀਰ ਭਰਾ ਇਸ ਟਾਈਮ ਲਾਈਵ ਦੇ ਵਿੱਚ ਤੁਸੀਂ ਜੁੜਦੇ ਪਏ ਹੋ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣਾ ਫੀਡਬੈਕ ਹਰੇਕ ਵੀਰ ਭਰਾ ਦੇ ਕੇ ਜਾਇਆ ਕਰੋ, ਜਿੰਨੇ ਵੀ ਵੀਰ ਭਰਾ ਮੇਰੇ ਨਾਲ ਜੁੜਦੇ ਨੇ। ਸੋ ਲਾਈਵ ਨੂੰ ਲਾਈਕ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਜਿਹੜੇ ਵੀਰ ਜੁੜ ਰਹੇ ਨੇ ਤੇ ਉਹ ਕਮੈਂਟਾਂ ਦੇ ਵਿੱਚ, ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਕੇ ਦੱਸਣ ਕਿ ਲਾਈਵ ਤੁਸੀਂ ਕਿਹੜੀ ਕਿਹੜੀ ਸ਼ਹਿਰ ਤੋਂ ਦੇਖਣ ਲੱਗ ਰਹੇ ਹੋ ਤੇ ਨਾਲ ਨਾਲ ਲਾਈਵ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਜੋ ਪਤਾ ਲੱਗਦਾ ਰਹੇ। ਇੰਦਰ ਗੁਰਾਇਆ, ਇੰਦਰਜੀਤ ਗੁਰਾਇਆ ਜੀ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਵੀਰੇ, ਠੀਕ ਠਾਕ ਹੋ? ਸੋ ਜੀ ਆਇਆਂ ਨੂੰ ਵੀਰੇ, welcome ਕਰਦਾ ਤੁਹਾਡਾ ਮੈਂ ਲਾਈਵ ਦੇ ਵਿੱਚ। ਕਿੱਥੋਂ ਵੀਰ ਜੀ? ਵੀਰ ਜੀ ਮੈਂ ਹੈਗਾ ਸੰਗਰੂਰ ਜ਼ਿਲ੍ਹੇ ਤੋਂ, ਡਿਸਟ੍ਰਿਕਟ ਸੰਗਰੂਰ ਹੈ ਮੇਰਾ, ਸ਼ਹਿਰ ਸੁਨਾਮ ਹੈ। ਤੇ ਬਾਈ ਜੀ ਤੁਸੀਂ ਕਿੱਥੋਂ ਲਾਈਵ ਦੇਖ ਰਹੇ ਹੋ? ਤੇ ਜਰੂਰ ਆਪਣਾ ਫੀਡਬੈਕ ਵੀ ਦੇ ਕੇ ਜਾਇਓ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜਰੂਰ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ ਤੁਹਾਡੇ ਕੋਲ ਪਹਿਲ ਦੇ ਆਧਾਰ ਤੇ ਪਹੁੰਚਦੇ ਰਹਿਣ। ਤਕਰੀਬਨ ਮੈਂ ਮੋਟੀਵੇਸ਼ਨਲ ਵੀਡੀਓ ਪਾਉਂਦਾ ਰਹਿਣਾ ਆਪਣੇ ਚੈਨਲ ਤੇ, ਤਾਂ ਜੋ ਜਿਹੜੇ ਮੇਰੇ ਵਰਗੇ ਲੱਖਾਂ ਹੀ ਨੌਜਵਾਨ ਵੀਰ ਭਰਾ ਨੇ ਜਿਹੜੇ ਆਪਣੇ ਕਿੱਤੇ ਨਾਲ ਜੁੜੇ ਹੋਏ ਨੇ, ਕਿਉਂਕਿ ਮੈਂ ਕੁਝ ਫਾਰਮਿੰਗ ਕਰਦਾ, ਐਗਰੀਕਲਚਰ ਕਰਦਾ। ਓਕੇ, ਅੰਮ੍ਰਿਤਸਰ ਤੋਂ। ਤੇ ਜੀ ਆਇਆਂ ਨੂੰ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਭਰਾ ਦੇ ਲਾਈਵ ਦੇ ਵਿੱਚ ਪਹੁੰਚੇ ਹੋ। ਉਮੀਦ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸ਼ਿਫਟਿੰਗ ਦਾ ਘਰ, ਓਕੇ ਜੀ, ਓਕੇ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਹੋਰ ਸੁਣਾਓ ਭਾਜੀ। ਵੀਰੇ ਪਹਿਲਾ ਕਮੈਂਟ ਮੇਰਾ ਹੈ ਵੀਰ ਜੀ। ਹਾਂਜੀ ਹਾਂ ਭੈਣੇ, ਪਛਾਣ ਲਿਆ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਡੇ ਲੰਬੀ ਹਲਕੇ ਤੋਂ ਸਾਡੇ ਭੈਣ ਜੁੜੇ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਭੈਣੇ ਪੜ੍ਹ ਲਿਆ ਸੀ ਕਮੈਂਟ। ਸ਼ਿਫਟੀ ਦਾ ਘਰ, ਹਾਂ ਸਿਫਤੀ ਦਾ ਘਰ ਵੀਰੇ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੇ ਕੇ ਲਾਈਵ ਦੇ ਵਿੱਚ ਜੁੜੇ ਹੋ। ਅ ਦੀਵਾਲੀ ਭੈਣੇ ਠੀਕ ਰਹੀ, ਬਹੁਤ ਵਧੀਆ ਰਹੀ, ਵਾਹਿਗੁਰੂ ਦੀ ਕਿਰਪਾ ਰਹੀ ਆ, ਸੋਹਣੀ ਰਹੀ ਆ ਦੀਵਾਲੀ। ਦੀਵਾਲੀ ਸਾਰੇ ਭੈਣ ਭਰਾਵਾਂ ਨਾਲ ਹੀ ਹੁੰਦੀ ਆ। ਤੁਸੀਂ ਬਾਕੀ ਦੱਸੋ ਤੁਹਾਡੀ ਦੀਵਾਲੀ ਕਿੱਦਾਂ ਰਹੀ? ਮੇਰੀ ਤਾਂ ਬਹੁਤ ਠੀਕ ਠਾਕ, ਬਹੁਤ ਵਧੀਆ ਰਹੀ। ਦੀਵਾਲੀ ਆਪਣੇ ਘਰ ਦੇ ਜੀਆਂ ਨਾਲ ਭੈਣੇ ਹੁੰਦੀ ਆ, ਸੋ ਘਰ ਦੇ ਜੀਅ ਆਪਣੇ ਨਾਲ ਹੁੰਦੇ ਨੇ ਤੇ ਬਾਕੀ ਬਾਬੇ ਦੀ ਮਿਹਰ ਆ। ਸੋ ਸਤਿ ਸ਼੍ਰੀ ਅਕਾਲ ਜੀ ਭੈਣੇ, ਕੀ ਹਾਲ ਚਾਲ ਨੇ? ਸਾਡੇ ਨਾਲ ਬਲਜੀਤ ਭੈਣ ਜੁੜੇ ਨੇ ਮਾਝੇ ਏਰੀਏ ਤੋਂ। ਕਿੱਦਾਂ ਵੀਰੇ ਡੇਰੇ ਗੱਡੀ 'ਚ? ਹਾਂ ਭੈਣੇ, ਕੀ ਕਰੀਏ, ਸਾਨੂੰ ਨਾ ਘਰ ਦੇ ਗੱਡੀ 'ਚ ਹੀ ਬਿਠਾ ਕੇ ਰੱਖਦੇ ਨੇ। ਮੈਨੂੰ ਕਹਿੰਦੇ ਨੇ ਵੀ ਤੂੰ ਬਸ ਬਾਹਰ ਨਹੀਂ ਆਉਣਾ। ਜਿਵੇਂ ਕਹਿੰਦੇ ਨੇ ਬਸ ਅਸੀਂ ਤਾਂ ਜਿਵੇਂ ਪਰਦੇਸੀਆਂ ਵਾਂਗੂ ਰਾਤ ਹੀ ਕੱਟਣ ਆਉਂਦੇ ਆ, ਉਸ ਤੋਂ ਬਾਅਦ ਨਿਕਲ ਜੀਦਾ ਬਸ।
ਕਈਆਂ ਨੂੰ ਤਾਂ ਰਾਤ ਵੀ ਨਸੀਬ ਹੋ ਜਾਂਦੀ ਹੈ, ਕਈਆਂ ਨੂੰ ਰਾਤ ਵੀ ਨਸੀਬ ਨਹੀਂ ਹੁੰਦੀ। ਹੋਰ ਸੁਣਾਓ, ਠੀਕ ਠਾਕ ਹੋ? ਲੋਕ ਚੱਲਣ ਡਏ ਨੇ, ਮੈਂ ਖੜਿਆ ਜਾ। ਲੋਕ ਚੱਲਣ ਡਏ ਨੇ, ਮੈਂ ਖੜਿਆ ਵਾਂ। ਫਿਰ ਮੈਂ ਗੱਡੀ ਚਲਾਉਂਦਿਆਂ ਲਾਈਵ ਨਹੀਂ ਨਾ ਕਰਦਾ ਹੁੰਦਾ ਫਿਰ ਮੈਂ। ਆਹ ਕਈ ਵਾਰੀ ਮਾੜੀ ਕਿਸਮਤ ਹੋਵੇ, ਗੱਡੀ ਵੀ ਚੱਲ ਪੈਂਦੀ ਹੈ ਕਈ ਵਾਰੀ। ਬਸ ਫਿਰ ਇਹ ਬਚਾਅ ਰੱਖਣਾ ਪੈਂਦਾ ਨਾ, ਅੱਗੇ ਕੋਈ ਪਾਪਾ ਦੀ ਪਰੀ ਨਾ ਨਾ ਆ ਜੇ ਕਿਤੇ। ਜੇ ਪਾਪਾ ਦੀ ਪਰੀ ਆ ਜਾਂਦੀ ਹੈ, ਫਿਰ ਨੁਕਸਾਨ ਹੋ ਜਾਂਦਾ। ਉੱਦਾਂ ਦਾ ਬੰਦਾ ਬੰਦੇ ਦਾ ਨੁਕਸਾਨ ਕਰਦੇ ਉਹਦਾ ਜਰ ਲੈਂਦਾ, ਫਿਰ ਪਾਪਾ ਦੀ ਪਰੀ ਆ ਜੇ ਫਿਰ ਔਖਾ ਹੋ ਜਾਂਦਾ ਨਾ। ਹੋਰ ਹੋਰ ਸੁਣਾਓ, ਠੀਕ ਠਾਕ ਹੋ? ਆ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰ ਪਹਿਲੀ ਵਾਰ ਜੁੜਦੇ ਪਏ ਆ। ਤੇ ਹੋਰ ਸੁਣਾਓ ਬਾਕੀ ਕਿੱਦਾਂ, ਠੀਕ ਠਾਕ ਹੋ? ਦਿਲ ਕਾ ਆਲਮ ਮੈਂ ਕਿਆ ਬਤਾਊਂ ਤੁਝੇ, ਏਦਾਂ ਨਹੀਂ ਕਹਿਣਾ। ਕਿਵੇਂ ਭੈਣੇ? ਅੱਛਾ, ਨਹੀਂ ਨਹੀਂ ਭੈਣੇ, ਤੁਸੀਂ ਪਾਪਾ ਦੀ ਪਰੀਆਂ ਨਹੀਂ ਨਾ, ਪਰੀਆਂ ਤਾਂ ਉਹ ਹੁੰਦੀਆਂ ਨੇ। ਦੇਖੋ ਮੈਂ ਤੁਹਾਨੂੰ ਦੱਸਦਾ, ਜਿਹੜਾ ਤਾਂ ਇਨਸਾਨ ਭਾਵੇਂ ਕੋਈ ਵੀ ਹੈ, ਚਾਹੇ ਮੈਂ ਰਿਸਪੈਕਟ ਹਰੇਕ ਦੀ ਕਰਦਾ, ਮੈਂ ਭੈਣ ਅੱਗੇ ਕੀ ਗੱਲ ਕਰਦਾ ਵੀ ਜਿਹੜਾ ਤਾਂ ਸਕੂਟਰੀ ਆਪਣੇ ਬ੍ਰੇਕਾਂ ਨਾਲ ਰੋਕਦਾ, ਉਹ ਤਾਂ ਹੈਗੀਆਂ ਨੇ ਸਿਆਣੇ ਬੱਚੇ ਸਾਡੇ ਵਰਗੇ। ਤੇ ਜਿਹੜੀਆਂ ਪਾਪਾ ਦੀਆਂ ਪਰੀਆਂ ਮਤਲਬ ਬ੍ਰੇਕਾਂ ਹੋਣ ਬ੍ਰੇਕਾਂ ਹੋਣ ਦੇ ਬਾਵਜੂਦ ਵੀ ਬ੍ਰੇਕਾਂ ਨਹੀਂ ਲਾਉਂਦੀਆਂ, ਲੱਤਾਂ ਨਾਲ ਰੋਕਦੀਆਂ ਨੇ, ਇਹ ਅਸੀਂ ਉਹਨਾਂ ਤੋਂ ਡਰਦੇ ਹਾਂ, ਉਹ ਤੁਰਦੇ ਫਿਰਦੇ ਯਮਰਾਜ ਨੇ। ਜਿਵੇਂ ਕਹਿੰਦੇ ਨੇ ਇੱਕ ਸਹੇੜ ਦੀ ਮੌਤ ਹੁੰਦੀ ਆ, ਉਹ ਉਹਨਾਂ ਦੇ ਵਿੱਚ ਆਉਂਦੇ ਨੇ ਭੈਣਾਂ ਸਾਡੀਆਂ, ਉਹ ਫਿਰ ਤੁਰਦੇ ਫਿਰਦੇ ਯਮਰਾਜ ਨੇ। ਬਾਕੀ ਹੋਰ ਸੁਣਾਓ, ਠੀਕ ਠਾਕ ਹੋ? ਮੈਂ ਵੀ ਵਧੀਆ ਭੈਣੇ, ਕਿਰਪਾ ਬਾਬੇ ਨਾਨਕ ਦੀ। ਮੈਂ ਨਹੀਂ ਲੱਤਾਂ ਲਗਾਉਂਦੀ, ਮੈਂ ਪੁੱਛ ਲਈ। ਆਹੋ, ਪਰ ਲਾਉਂਦੇ ਤਾਂ ਕੁਝ ਵੀ ਲੱਤਾਂ ਤਾਂ ਫਿਰ ਵੀ ਲਾਉਣੀਆਂ ਪੈਂਦੀਆਂ ਨੇ ਨਾ, ਬ੍ਰੇਕਾਂ ਤਾਂ ਲਾਉਂਦੇ ਨਹੀਂ ਹੋਣੇ ਤੁਸੀਂ। ਬਸ ਵਧੀਆ। ਹੋਰ ਗਗਨ ਭਾ ਹੋ ਗਿਆ ਵਿਹਲਾ ਕਿ ਨਹੀਂ ਅਜੇ? ਗਗਨ ਭਾ ਨੂੰ ਕਰ ਦੋ ਵਿਹਲਾ ਜੋ। ਗਗਨ ਭਾ ਨੂੰ ਤੁਸੀਂ ਕੰਮੀਂ ਲਾਇਆ। ਗਗਨ ਭਾ ਦਾ ਲਾਈਵ ਦੇ ਵਿੱਚ ਆਈ ਨਹੀਂ ਮੇਰੀ ਦੇ ਵਿੱਚ, ਇੱਕ ਦਿਨ ਆਇਆ ਸੀ ਵੀਰ। ਆਹਾਂ ਆਹਾਂ। ਭੈਣ ਸਾਡੀ ਕਹਿੰਦੀ ਮੈਂ ਵੀ ਭਾ ਇੱਕ ਮੁੰਡੇ ਦੇ ਵਿੱਚ ਠੋਕੀ ਸੀ। ਬਸ ਆਈਂ ਆ ਤਾਂ ਹੀ ਤਾਂ ਨਾ ਬਸ ਪਰ ਜਦੋਂ ਗੱਡੀ ਚੱਕੀ ਦੀ ਹੈ, ਕੋਈ ਸਾਧਨ ਚੱਕੀ ਦਾ, ਪਹਿਲਾਂ ਰੱਬ ਅੱਗੇ ਹੱਥ ਜੋੜੀ ਦੇ ਨੇ ਵੀ ਇਹ ਮੇਰਾ ਮਾਲਕ ਆ, ਕਿਰਪਾ ਕਰੀ, ਹੋਰ ਸਾਰੀਆਂ ਚੀਜ਼ਾਂ ਤੋਂ ਅਸੀਂ ਬਚ ਜਾਂਗੇ, ਬਸ ਕੋਈ ਪਾਪਾ ਦੀ ਪਰੀ ਨਾ ਅੱਗੇ ਆ ਜਾਵੇ ਬਸ।
ਵੀਰੇ ਬਾਹਰ ਗਏ ਆ ਤੁਸੀਂ ਗੱਡੀ 'ਚ? ਹਾਂ ਭੈਣੇ, ਬਸ ਮੇਰਾ ਤਾਂ ਇਹੀ, ਮੇਰਾ ਤਾਂ ਪਰਦੇਸੀਆਂ ਵਾਲਾ ਗੇੜਾ ਹੀ ਆ, ਮੈਂ ਤਾਂ ਬਾਹਰ ਹੀ ਰਹਿਣਾ ਜ਼ਿਆਦਾਤਰ ਹੁਣ। ਗਰਮੀਆਂ ਗਰਮੀਆਂ ਆਪਾਂ ਘਰ ਸੀ, ਹੁਣ ਬਸ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਉਦੋਂ ਮੈਂ ਸਕੂਲ ਪੜ੍ਹਦੀ ਹੁੰਦੀ ਸੀ, ਮੈਨੂੰ ਚੁੱਕ ਕੇ ਹੀ ਨਹੀਂ ਗਿਆ। ਅੱਛਾ, ਉਹਨੂੰ ਫਿਰ ਗੁੱਸਾ ਲੱਗਿਆ ਹੋਣਾ ਨਾ। ਅੱਛਾ ਅੱਛਾ। ਸੋ ਜਿਹੜੇ ਵੀਰ ਭਰਾ ਪਹਿਲੀ ਵਾਰ ਜੁੜਦੇ ਪਏ ਨੇ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਠੀਕ ਹੈ, ਆਪਾਂ ਹੁਣ ਕੰਮ ਨਹੀਂ ਕਰਨੇ ਔਰ ਕਿਵੇਂ ਕਰਨੇ। ਓਕੇ। ਸੋ ਦਿਲ ਕਾ ਆਲਮ ਮੈਂ ਕਿਆ ਬਤਾਊਂ ਤੁਝੇ। ਹੈਲੋ ਜੀ, ਹੈਲੋ ਹੈਲੋ ਜੀ, ਧੰਨਵਾਦ। ਭੈਣ ਕਹਿੰਦੇ ਮੈਨੂੰ ਵੀ ਗੱਡੀ ਚਲਾਉਣੀ ਆਉਂਦੀ ਹੈ ਪਰ ਡਰ ਲੱਗਦਾ। ਅੱਛਾ, ਫਿਰ ਭੈਣ ਜਦੋਂ ਤੱਕ ਡਰ ਲੱਗਦਾ ਫਿਰ ਉਦੋਂ ਤੱਕ ਗੱਡੀ ਚੱਲਦੀ ਨਹੀਂ ਨਾ, ਗੱਲ ਤਾਂ ਇਹ ਆ। ਡਰ ਰੱਖ ਕੇ ਚਲਾਓ ਚੰਗੀ ਗੱਲ ਆ, ਪਰ ਇਹ ਆ ਕਿ ਜੇ ਡਰ ਰੱਖ ਕੇ ਚਲਾਉਂਗੇ ਫਿਰ ਥੋੜਾ ਜਿਹਾ ਇਹ ਆ, ਫਿਰ ਨਾ ਚਾਹੁੰਦੇ ਹੋਏ ਵੀ ਗੱਡੀ ਥੋੜੀ ਲੱਗੂਗੀ ਜੇ ਡਰ ਕੇ ਚਲਾਉਂਗੇ। ਚਲੋ ਜਮੀ ਵੀ ਉਹ ਨਹੀਂ ਹੋਇਆ ਜਾਂਦਾ, ਡਰ ਤਾਂ ਰੱਖਣਾ ਪੈਂਦਾ। ਅ ਸੋ ਕੁਨਾਲ ਪ੍ਰਿੰਟਰ ਬੀਬੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰੇ ਕੀ ਹਾਲ ਚਾਲ ਨੇ ਭਰਾ ਮੇਰੇ? ਓਕੇ, ਚਲੋ ਚੰਗੀ ਗੱਲ ਆ ਭੈਣੇ। ਸੋ ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਜਣੇ? ਅ ਜਿੰਨੇ ਵੀ ਜਣੇ ਕੋਲ ਲਾਈਵ ਸ਼ੋਅ ਹੋ ਰਿਹਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਤਾਂ ਕਰਿਆ ਹੋਇਆ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਸੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਸਕਰੀਨ ਨੂੰ ਡਬਲ ਟੈਪ ਕਰਕੇ।